ਗੱਲ ਸੁਣੋ, ਇਸ ਇਨਸਾਨ ਦਾ ਮੁੱਦਾ ਇਹ ਸੀਗਾ ਕਿ ਮੈਂ ਨਹੀਂ ਛੱਡਣਾ ਇਹਨੂੰ, ਛੱਡੂਗਾ ਇਹੀ। ਕਈ ਲੋਕ ਪਤਾ ਕੀ ਕਰਦੇ ਆ, ਗੱਲਾਂ ਹੀ ਛੱਡਣ ਵਾਲੀਆਂ ਕਰ ਦਿੰਦੇ ਆ ਤਾਂ ਕਿ ਅਗਲਾ ਛੱਡ ਦੇਵੇ ਤੇ ਮੈਂ ਮਹਾਨ ਬਣ ਜਾਵਾਂ ਕਿ ਮੈਨੂੰ ਉਹਨੇ ਛੱਡਤਾ। ਇਹ ਸਿਸਟਮ ਇਸ ਇਨਸਾਨ ਦਾ ਸੀਗਾ ਕਿ ਕਿਉਂਕਿ ਇਹ ਇਨਸਾਨ ਗੱਲਾਂ ਹੀ ਛੱਡਣ ਵਾਲੀਆਂ ਕਰਦਾ ਸੀਗਾ, ਬਟ ਮੈਂ ਹੀ ਪਾਗਲ ਜਿਹੜਾ ਮਾਫ ਕਰਦਾ ਰਹਿੰਦਾ ਸੀਗਾ ਹਰ ਗੱਲ ਗੱਲ ਤੇ, ਇੰਨੇ ਗੱਲਾਂ ਮੈਂ ਮਾਫ ਕੀਤੀਆਂ, ਠੀਕ ਹੈ। ਇਸ ਇਨਸਾਨ ਦਾ ਆਹੀ ਸਿਸਟਮ ਸੀਗਾ ਕਿ ਮੈਂ ਗੱਲਾਂ ਹੀ ਇੱਦਾਂ ਦੀਆਂ ਕਰਾਂਗੀ ਤੇ ਛੱਡ ਦੇਵੇ ਤੇ ਬਾਅਦ 'ਚੋਂ ਮੈਂ ਮਹਾਨ ਬਣ ਜਾਵਾਂ, ਕਿਉਂਕਿ ਅੱਗੇ ਵੀ ਤਾਂ ਰਿਲੇਸ਼ਨ ਕਰਨਾ ਹੀ ਆ, ਖੇਤ ਖਾਣੋਂ ਬਾਅਦ ਜਾਣਾ ਨਹੀਂ ਅੱਗੇ। ਫਿਰ ਨਾਲ ਦੇ ਜਿੱਦਾਂ ਮੈਂ ਕਹਿੰਦਾ ਯਾਰ, ਜਿੱਦਾਂ ਮੈਨੂੰ ਪਾਸਟ ਦੱਸ ਕੇ ਫੁੱਦੂ ਬਣਾਤਾ, ਉੱਦਾਂ ਕਿਸੇ ਹੋਰ ਨੂੰ ਕੱਲ੍ਹ ਨੂੰ ਬਣਾ ਦੋਗੇ, ਹਨਾ? ਆਪਾਂ ਤੇ ਆਹੀ ਕਹਿੰਦੇ ਹੁਣ ਅੱਗੇ ਵੀ ਤਾਂ ਰਿਲੇਸ਼ਨ ਕਰਨਾ ਹੀ ਆ, ਫਿਰ ਉਹਨੂੰ ਕੀ, ਉਹਨੂੰ ਨਹੀਂ ਦੱਸਣਾ? ਜੇ ਮੈਂ ਜਾਨਵਰਾਂ ਤੋਂ ਮਾੜਾ ਰੱਖਦਾ ਸੀ ਤੁਹਾਨੂੰ ਇਨਸਾਨ ਜੀ, ਤੇ ਫਿਰ ਰੀਲਾਂ ਕਿੱਦਾਂ ਬਣ ਜਾਂਦੀਆਂ ਸੀ ਪਿਆਰ ਮੁਹੱਬਤ ਵਾਲੀਆਂ, ਹੈਂ? ਇੰਨੇ ਇੰਨੇ ਸੋਹਣੇ ਵਲੋਗ ਕਿੱਦਾਂ ਬਣ ਜਾਂਦੇ ਸੀਗੇ, ਸਟ੍ਰੀਕਾਂ ਕਿੱਦਾਂ ਪੈ ਜਾਂਦੀਆਂ ਸੀਗੀਆਂ? ਅੱਛਾ, ਜੇ ਮੈਂ ਤੁਹਾਨੂੰ ਮਾਰਦਾ ਕੁੱਟਦਾ ਸੀਗਾ ਤਾਂ ਤੁਹਾਡੇ ਨਿਸ਼ਾਨ ਕਿਉਂ ਨਹੀਂ ਕਿਤੇ ਪਿਆ ਮੂੰਹ ਮਾਂ ਤੇ? ਯਾਰ ਮੈਂ ਤਾਂ ਅਸਲ ਚਪੇੜ ਬਹੁਤ ਹੀ ਮਾਰਦਾ ਵਾਂ, ਹੈਂ। ਮੈਂ ਨਿੱਕੇ ਹੁੰਦੇ ਮਾਰੀ ਸੀ ਇੱਕ ਵਾਰੀ ਸਕੂਲੇ ਮੁੰਡੇ ਦੇ, ਇੱਥੋਂ ਉਹਦੇ ਆਹ ਮੇਰਾ ਕੜਾ ਵੱਜ ਗਿਆ ਸੀ ਇੱਕ ਵਾਰੀ। ਚਲੋ ਉਹ ਗੱਲਾਂ ਬਾਹਰ ਦੀਆਂ ਨੇ, ਠੀਕ ਹੈ। ਤੇ ਨਹੀਂ ਸੀਰੀਅਸਲੀ ਯਾਰ, ਮੈਂ ਜਿਮ ਜੁਮ ਜਾਂਦਾ ਵਾਂ, ਮੇਰੇ ਤੋਂ ਸੱਟ ਬੜੀ ਤੇਜ਼ ਵੱਜਣੀ ਚਪੇੜ ਤੇ। ਫਿਰ ਜੇ ਮੈਂ ਤੈਨੂੰ ਇਨਸਾਨਾਂ ਜਾਨਵਰਾਂ ਤੋਂ ਮਾੜਾ ਰੱਖਦਾ ਸੀਗਾ, ਓਬਵੀਅਸ ਜਿਹੀ ਗੱਲ ਆ, ਮਾਰਦਾ ਕੁੱਟਦਾ ਹੀ ਆ ਗਿਆ ਵਿੱਚ। ਤੇ ਯਾਰ ਮਾਰਦਾ ਕੁੱਟਦਾ ਤੇ ਫਿਰ ਤੇਰੇ ਤੁਰਦਾ ਤਾਂ ਇਨਸਾਨ ਤੂੰ ਚੰਗੀ ਤਰ੍ਹਾਂ ਸੀਗਾ, ਸਗੋਂ ਮੈਂ ਲੰਗੜਾ ਕੇ ਤੁਰਦਾ ਰਿਹਾ ਥੋੜ੍ਹਾ ਥੋੜ੍ਹਾ। 1-2 ਲੱਖ ਅਕਾਊਂਟ 'ਚ ਪਿਆ ਹੁੰਦਾ ਸੀਗਾ, ਠੀਕ ਹੈ। ਮੈਨੂੰ ਇੱਕ ਪੈਸਾ ਵੀ ਨਹੀਂ ਸੀ ਇਨਸਾਨ ਨੂੰ, ਮੈਨੂੰ ਇੱਕ ਪੈਸਾ ਵੀ ਨਹੀਂ ਸੀ ਮਿਲਦਾ, ਆਪਣੀ ਫੈਮਿਲੀ ਨੂੰ 10-20 ਹਜ਼ਾਰ ਜਾਂਦਾ ਸੀ। ਆਹ ਗੱਲ ਕਿੱਡੀ ਭੈਣ ਚੋਦਾਂ ਵਾਲੀ ਆ, ਆਪ ਹਿਸਾਬ ਲਾਓ, ਕਮੈਂਟ ਕਰਕੇ ਦੱਸਿਓ। ਆਪਣੀ ਮਾਂ ਨੂੰ ਪੈਸੇ ਦੇਣੇ ਗਲਤ ਗੱਲ ਆ? ਮੇਰੇ ਘਰੇ ਤੇ ਕਮਾਉਂਦਾ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ, ਮੈਂ ਕਮਾਉਣਾ ਬਸ। ਤੇ ਤੁਸੀਂ ਮੇਰੀ ਫੈਮਿਲੀ ਵੇਖੀ ਆ ਤੇ ਇਹਨਾਂ ਦੀ ਫੈਮਿਲੀ ਦੇਖੀ ਆ, ਕਿੰਨੇ ਸਦੱਸਿਆ ਨੇ, ਕਮਾਉਣ ਵਾਲੇ ਕਿੰਨੇ ਨੇ? ਚਲੋ ਫਿਰ ਵੀ ਫਾਈਨੈਂਸ਼ੀਅਲ ਪ੍ਰੋਬਲਮ ਬੜੀਆਂ ਆ ਜਾਂਦੀਆਂ ਨੇ। ਮੈਂ ਜੇ ਆਪਣੇ ਘਰੇ ਖਰਚਾ ਦੇ ਦਿੰਦਾ ਸੀ ਤਾਂ ਮੈਂ ਮਾੜਾ ਸੀ। ਸੋ ਕੋਲ ਦੀ ਗੱਲ, ਗੱਲਾਂ ਸਾਰੀਆਂ ਗੱਲਾਂ ਦੀ ਗੱਲਾਂ, ਇਹ ਸਾਰਾ ਕੁਝ ਖਰਾਬ ਪਤਾ ਕਿਉਂ ਹੋਇਆ? ਸਿਰਫ ਤੇ ਸਿਰਫ ਪੈਸੇ ਕਰਕੇ। A to Z ਚੀਜ਼ ਖਰਾਬ ਹੋਈ ਪੈਸੇ ਕਰਕੇ, ਠੀਕ ਹੈ। ਮੈਂ ਕਹਿੰਦਾ ਜੀ ਪੈਸੇ ਕਰਕੇ। ਲੋਕਾਂ ਨੇ ਪੈਸਾ ਵੇਖਿਆ, ਦਿਲ ਨਹੀਂ ਵੇਖਿਆ ਭੈਣ। ਚਲੋ ਛੱਡੋ, ਠੀਕ ਹੈ। ਤੇ ਇਹ ਗੱਲ ਦੱਸਿਓ ਮੈਨੂੰ ਕਿ ਆਪਣੀ ਮੇਰੀ ਮੰਮੀ ਆ, ਠੀਕ ਹੈ, ਮੇਰਾ ਪਿਓ ਨਹੀਂ ਸਿਰ ਤੇ ਹੈਗਾ, ਠੀਕ ਹੈ। ਹੁਣ ਮੈਂ ਕੀ ਗੱਲਾਂ ਕਰਾਂ? ਤੇ ਜੇ ਮੈਂ ਆਪਣੇ ਘਰੇ ਖਰਚਾ ਦਿੰਦਾ ਸੀ ਤਾਂ ਮੈਂ ਮਾੜਾ ਸੀਗਾ। ਓਕੇ ਜੀ, thank you. ਆਪਾਂ ਲਿਵਿੰਗ 'ਚ ਰਹਿੰਦੇ ਪਏ ਸੀਗੇ, ਮੇਰੇ ਹਿਸਾਬ ਨਾਲ ਸਿਸਟਮ ਸਾਰਾ ਹਸਬੈਂਡ ਵਾਈਫ ਵਾਲਾ ਹੀ ਸੀਗਾ, ਠੀਕ ਹੈ। ਚਲੋ ਮੈਂ ਕਹਿੰਦਾ ਯਾਰ ਜ਼ਿੰਦਗੀ ਦੀ ਸਭ ਤੋਂ ਵੱਡੀ ਮਿਸਟੇਕ ਮੇਰੀ ਰਹੀ, ਹੋਰ ਫਿੱਟੇ ਮੂੰਹ ਜਿਹੜਾ ਮੈਂ ਮਿੱਟੀ ਦੇ ਕੱਖਾਂ ਨੂੰ ਚੁੱਕ ਕੇ ਤੇ ਉੱਥੇ ਜਾ ਕੇ ਲੈ ਗਿਆ। ਉਹ ਵਿਚਾਰਾ ਟਾਈਜ਼ਨ ਮੇਰੇ ਮੂੰਹ ਵੱਲ ਵੇਖਦਾ ਸੀਗਾ। ਉਹ ਵਿਚਾਰਾ ਵੀ ਮਨ 'ਚ ਕਹਿੰਦਾ ਹੋਣਾ, ਭਰਾ ਮੈਨੂੰ ਲੈ ਜਾਂਦਾ ਨਾਲ ਤੂੰ, ਤੈਨੂੰ ਮੈਂ ਸੀਸਾਂ ਦਿੰਦਾ ਉੱਥੇ ਜਾ ਕੇ, ਹੈਂ, ਤੈਨੂੰ ਮੈਂ ਚੰਗੀਆਂ ਚੰਗੀਆਂ ਸੀਸਾਂ ਦਿੰਦਾ ਕਿ ਤੂੰ ਮੇਰੀ ਇੰਨੀ ਸੇਵਾ ਕੀਤੀ, ਪਰ ਇੱਧਰ ਸੇਵਾ ਕਰਕੇ ਸਿਰ ਦੇ ਵਿੱਚ ਪਵਾਲੀ ਸਵਾਹ, ਹੈਂ। ਉਹੀ ਕਿਤੇ ਟਾਈਜ਼ਨ ਨੂੰ ਖੜਿਆ ਹੁੰਦਾ ਨਾ ਚੰਡੀਗੜ੍ਹ, ਮੇਰੇ ਨਾਲ ਰਹਿੰਦਾ ਸਾਲਾ, ਐ ਖੁਸ਼ ਰਹਿਣਾ ਸੀ ਉਹਨੇ ਉੱਥੇ, ਵਧੀਆ ਰਹਿਣਾ ਸੀ ਉਹਨੇ, ਮੈਨੂੰ ਸੀਸਾਂ ਦੇਣੀਆਂ ਹੈਗੀਆਂ। ਕੁੱਤਾ ਕਹਿੰਦੇ ਦਰਵੇਸ਼ ਹੁੰਦਾ ਹਨਾ, ਦਰਵੇਸ਼ ਪਤਾ ਹੋਣਾ ਸਭ ਨੂੰ। ਤੇ ਇਹਨੇ ਮੈਨੂੰ ਸੀਸਾਂ ਦੇਣੀਆਂ ਸੀ ਟਾਈਜ਼ਨ ਨੇ ਕਿ ਯਾਰ ਹਾਏ ਮੇਰਾ ਮਾਲਕ ਕਿੱਡਾ ਚੰਗਾ ਚੰਗਾ ਚੰਗਾ। ਪਰ ਜਿਨ੍ਹਾਂ ਲੋਕਾਂ ਨੂੰ ਮੈਂ ਇੰਨਾ ਕੁਛ ਕੇਅਰ ਵਗੈਰਾ ਕੀਤੀ, ਉਹ ਭੁੱਲ ਗਏ ਸ਼ਾਇਦ ਨਾ। ਉਹ ਲੋਕੀ ਉਹ ਦਿਨ ਭੁੱਲ ਗਏ ਜਦੋਂ ਉਹਨਾਂ ਲੋਕਾਂ ਨੂੰ ਵਾਇਰਲ ਹੋਇਆ ਸੀਗਾ ਤੇ ਰਾਤੀ 1-1:30 ਵਜੇ ਲੱਤਾਂ ਵੀ ਘੁੱਟੀਆਂ ਸੀ ਮੈਂ, ਦਵਾਈ ਵੀ ਦਵਾਈ ਸੀ, ਪੱਟੀਆਂ ਵੀ ਕੀਤੀਆਂ ਸੀ। ਉਹ ਦਿਨ ਕਿੱਦਾਂ ਭੁੱਲ ਗਏ ਜੇ ਤੁਹਾਨੂੰ, ਹੈਂ? ਮੈਨੂੰ ਤੇ ਉਹ ਵੀ ਯਾਦ ਵਾ ਜਦੋਂ ਗਰਮੀ ਬੜੀ ਸੀ ਗੁਰੂ, ਗਰਮੀ ਬੜੀ ਸੀਗੀ ਰੂਮ 'ਚ ਤੇ ਪੱਖਾ ਨਹੀਂ ਹਿਲਾ। ਉਹ ਇਨਸਾਨ ਚੰਗੀ ਤਰ੍ਹਾਂ ਜਾਣਦਾ ਮੈਨੂੰ, ਠੀਕ ਆ। ਅੰਦਰ ਦੀ ਅੰਦਰ ਨਾ ਉਸ ਇਨਸਾਨ ਨੂੰ ਵੀ ਪਤਾ ਵਾ ਕਿ ਮੈਂ ਕਿੰਨਾ ਕੁ ਮਾੜਾ ਜਾਂ ਕਿੰਨਾ ਕੁ ਚੰਗਾ। ਬਸ ਉਹ ਲੋਕਾਂ ਵਿੱਚ ਭੰਡਣ ਦੀ ਆਦਤ ਨਹੀਂ ਜਾਂਦੀ, ਠੀਕ ਆ, ਕਈਆਂ ਦੀ, ਠੀਕ ਆ। ਰਹੀ ਗੱਲ, ਠੀਕ ਆ, ਹੁਣ ਮੈਨੂੰ ਨਹੀਂ ਪਤਾ ਇਹਨੂੰ ਭੜਕਾਇਆ ਕਿਸੇ ਨੇ ਜਾਂ ਇਹਨੇ ਭੜਕਾਇਆ। ਵੇਖੋ, ਮੈਂ ਇੱਕ ਗੱਲ ਵੇਖ ਲਈ ਆ, ਉੱਦਾਂ ਕੁੜੀਆਂ ਨਾ, ਕਈ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਵਾ, ਉਹਦਾ ਨਾਲ ਦਾ ਭਾਵੇਂ ਕੋਈ ਪੁੱਠੇ ਸਿੱਧੇ ਕੰਮ ਵੀ ਕਰਦਾ ਹੋਵੇ ਨਾ, ਉਹ ਤਾਂ ਵੀ ਐਕਸੈਪਟ ਕਰਦੀਆਂ ਨੇ। ਜਦੋਂ ਮਨ ਭਰ ਜਾਂਦਾ ਨਾ, ਉਹੀ ਕੁੜੀ ਆਪਣੇ ਘਰਦਿਆਂ ਨੂੰ ਸਭ ਕੁਝ ਦੱਸ ਦਿੰਦੀ ਆ ਆਪਣੇ ਘਰਦਿਆਂ ਦੇ। ਹੁਣ ਮੈਂ ਕਹਿੰਦਾ ਇਸ ਇਨਸਾਨ ਨੇ ਆਪਣੇ ਘਰਦਿਆਂ ਦੇ ਮਨ ਵਿੱਚ ਝੂਠ ਦੱਸ ਦੱਸ ਕੇ, ਰਿਸ਼ਤੇਦਾਰਾਂ 'ਚ ਝੂਠ ਦੱਸ ਦੱਸ ਕੇ ਮੈਨੂੰ ਬਦਨਾਮ ਕਰ ਦਿੱਤਾ ਫੜ ਕੇ। I think so ਇਹਦੇ ਘਰਦਿਆਂ ਨੂੰ ਇੰਨੀ ਗੱਲ ਪਤਾ ਵੀ ਨਾ ਹੋਵੇ, ਹਨਾ, ਕਈ ਗੱਲਾਂ ਪਤਾ ਵੀ ਨਾ ਹੋਣ, ਬਸ ਇਹ ਪਤਾ ਹੋਊਗਾ ਕਿ ਗੁੱਸੇ ਵਾਲਾ ਵਾ, ਲੜਦਾ ਲੁੜਦਾ ਸੀਗਾ ਥੋੜ੍ਹਾ ਬਹੁਤਾ ਇਹਦੇ ਨਾਲ। ਬਟ ਜੋ ਇਸ ਇਨਸਾਨ ਨੇ ਆਪਣੇ ਘਰਦਿਆਂ ਨੂੰ ਝੂਠ ਬੋਲ ਬੋਲ ਕੇ ਅਹਿਸਾਸ ਦਵਾਤਾ ਕਿ ਉਹ ਬੰਦਾ ਸਿਰੇ ਦਾ ਬੇਕਾਰ ਸੀਗਾ। ਅੰਬ ਲੈਣ ਆਏ ਸੀ ਫਿਰ ਮੇਰੇ।